ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਕਵਰ ਕਰਨ ਲੱਗਿਆ ਪਿੰਡ ਰਾਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅਸੀਂ ਪਹੁੰਚੇ ਆ ਬਿੱਲੂ ਵੀਰ ਦੇ ਕੋਲ ਤੇ ਪੰਜ ਪਸ਼ੂ ਲੱਗੇ ਤੁਹਾਨੂੰ ਵਿਖਾਉਣ। ਦੋ ਵੈੜਾਂ ਏ ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਬਣ ਤੇ ਦੋ ਝੋਟੀਆਂ। ਤੇ ਆਜੋ ਕਰਦੇ ਆ ਵੀਰ ਜੀ ਉਹਨਾਂ ਨਾਲ ਗੱਲਬਾਤ ਤੇ ਪੁੱਛਦੇ ਆ ਸਾਰੀ ਡਿਟੇਲ। ਰੋਬਰਟ ਵੀਰ ਜੀ, ਕੀ ਹਾਲ ਜੀ?
ਅੰਕਲ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਜੀ, ਵਧੀਆ ਜੀ।
ਵਧੀਆ ਚਾਹੀਦਾ ਜੀ। ਹੋਰ ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਧੀਆ ਜੀ।
ਹਾਂਜੀ।
ਤੇ ਹੋਰ ਸੁਣਾਓ?
ਵਧੀਆ ਜੇ। ਪਾਈ ਸਵੇਰੇ ਵੀਡੀਓ, ਮਾਲ ਵਿਕਿਆ ਨਹੀਂ, ਮੈਂ ਚੱਲ ਹੁਣ ਤੁਸੀਂ ਆਏ ਜੇ ਚੱਲ ਫੇਰ ਬਣਾ ਲੈਨੇ।
ਅੱਛਾ ਪਾਈ ਅੱਗੇ ਇਹਨਾਂ ਦੀ ਪਈ ਹੈ ਵੀਡੀਓ ਸਵੇਰੇ?
ਸਵੇਰੇ ਪਾਈ, ਮਾਲ ਵਿਕਿਆ ਨਹੀਂ।
ਕਿਹੜੇ ਚੈਨਲ ਤੇ ਪਾਈ ਸੀ?
ਇਹ ਨਾ ਨਾੜ ਗਿਆਨਾਂ ਦੀ।
ਅੱਛਾ ਅੱਛਾ, ਠੀਕ ਹੈ।
ਹਾਂਜੀ
ਭਾਊਆਂ ਦਾ ਡੇਅਰੀ ਫਾਰਮ ਨਾਲ ਹੀ ਆਉਂਦੇ ਹੈ।
ਹਾਂਜੀ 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 ਹਾਂਜੀ।
ਚਲੋ ਵਧੀਆ, ਉਹ ਵੀ ਭਰਾ ਹੀ ਆ ਆਪਣੇ, ਕੋਈ ਗੱਲ ਨਹੀਂ। ਇਸ ਤਰ੍ਹਾਂ ਹੀ ਹੁੰਦਾ, ਕਦੀ ਵੇਖ ਗਿਆ ਕਦੀ ਨਾ।
ਚੱਲ ਤੁਸੀਂ ਹੁਣ ਆਏ, ਮੈਂ ਚੱਲ ਪਾ ਲੈਨੇ, ਹੁਣੇ ਆਏ ਤੁਸੀਂ।
ਹਾਂ, ਆਹ ਤੁਸੀਂ ਫੋਨ ਕੀਤਾ ਵੀ ਚਾਚਾ ਆਇਓ, ਮੈਂ ਚੱਲ ਆ ਜਾਂਦੇ ਆ।
ਹਾਂਜੀ ਹਾਂਜੀ, ਲੇਟ ਦੂਰ ਸਗੋਂ ਮਾਲ ਵੀ ਤੁਹਾਡੇ ਨਾਲ ਤਿੰਨ ਟਾਈਮ ਤੇ ਤਿੰਨ ਵਜੇ ਸਾਰੇ।
ਹਾਂ ਬਿਲਕੁਲ ਬਿਲਕੁਲ। ਤੇ ਰੋਬਰਟ
ਹਾਂਜੀ ਹਾਂਜੀ।
ਆ ਬੰਦ ਕਰਦੇ ਯਾਰ,
ਜੀ, ਇਹ ਦੱਸੋ ਆਪਣਾ ਨਾਮ ਤੇ ਐਡਰੈਸ। ਹੋਰ ਵੀਰ ਜੀ ਹੋਇਓ।
ਨਾ ਰੋਬੜ ਜੇ, ਨਾ ਰੋਬੜ
ਮੈਂ ਬਣਾਉਂਦਾ ਕੋਈ ਨੀ, ਵੀਰ ਨੂੰ
ਨਹੀਂ
ਜੇ, ਪਿੰਡ
ਬਣਾਉਂਦਾ
ਨਹੀਂ, ਕੋਈ ਨਹੀਂ।
ਰਾਮਪੁਰ ਸੀਲੇ ਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ, ਫੋਨ ਨੰਬਰ?
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਜਾਂ ਬੰਦ ਹੀ ਕਰਦੇ ਯਾਰ, ਦੋ ਮਿੰਟ
ਠੀਕ ਹੈ ਵੀਰ ਜੀ, ਠੀਕ ਹੈ। ਸੋਨੂੰ ਵੀਰ ਜੀ ਆਓ ਵਿੱਚ।
ਹੋਰ ਜੀ।
ਤੇ ਦੂਜਾ ਇਹ ਰੋਬਰਟ, ਪਹਿਲੇ ਨੰਬਰ ਤੋਂ ਕਰੀਏ ਸ਼ੁਰੂ।
ਹਾਂਜੀ ਹਾਂਜੀ।
ਤੇ ਦੱਸੋ ਇਹਦੀ ਡਿਟੇਲ।
ਇਹ ਸਾਢੇ ਚੌ ਮਹੀਨਿਆਂ ਦੀ ਚੈੱਕ ਪਾਸ ਜੇ, ਦੁੱਧ ਇਹਦੇ ਕੋਈ ਛੇ ਕਿਲੋ ਜੇ।
ਅੱਛਾ, ਠੀਕ ਆ।
ਹਾਂਜੀ।
ਸੋਨੂੰ ਵੀਰ ਜੀ, ਹੋਰ ਸੁਣਾਓ?
ਵਧੀਆ ਵੀਰ ਜੀ, ਵਧੀਆ ਵਧੀਆ।
ਹੋਰ ਠੀਕ ਠਾਕ? ਵੇਖੀ ਸਿਰੇ ਵਾਲੀ ਬੂਰੀ?
ਹਾਂ, ਵਧੀਆ ਵਧੀਆ। ਬੁਰੀ ਸਿਰੇ ਤੇ ਕੋਈ ਘੰਟਿਆਂ ਵਾਲਾ ਨਹੀਂ ਆ, ਮਿੰਟਾਂ ਵਾਲਾ ਕੰਮ ਹੋਇਆ ਭਾਈ ਆਪਣਾ।
ਅੱਛਾ, ਤੁਹਾਡਾ ਮਿੰਟ ਵਾਲਾ ਹੀ ਆ।
ਬੜੇ ਮੈਂ ਵੀਰਾਂ ਕੋਲ ਇਹ ਵੀ ਸੌਰੀ ਮੰਗਦਾ, ਮੇਰੀ ਬੁਰੀ ਮੱਝ ਜਿੰਨਾ ਵੇਖੀ ਨਾ ਸਵੇਰੇ, ਬੜੇ ਫੋਨ ਆਏ, ਚਲੋ ਚੁੱਕੇ ਵੀ ਗਏ ਜੋ ਲੈਣ।
ਹਾਂਜੀ ਹਾਂ, ਨਹੀਂ ਵਧੀਆ ਗੱਲ, ਵਧੀਆ।
ਹਾਂ, ਤੀਜੇ ਫੋਨ ਦੇ ਵੇਖੀ ਤੁਹਾਡਾ ਹੀ ਸੱਜਣ ਪਤਾ ਜਿਹਨੇ ਲਈ ਆ, ਦਵਾਉਣ ਵਾਲੇ ਵੀ ਤੁਸੀਂ ਤੇ ਵੇਚਣ ਵਾਲੇ ਵੀ ਖਾ ਤੁਸੀਂ।
ਤੀਜੇ ਫੋਨ ਤੇ ਵੇਖੀ ਆ ਨਾ। ਠੀਕ ਹੈ ਸੋਨੂੰ ਵੀਰ ਜੀ, ਕਰੀਏ। ਆ ਬੰਦਾ ਸੱਜਣੀ। ਸੱਚੀ ਗੱਲ ਆ, ਸੱਚੀ ਗੱਲ।
ਹਾਂ ਹਾਂ
ਮੈਨੂੰ ਪੁੱਛਿਆ ਸੀ, ਮੈਂ ਕੋਈ ਨਹੀਂ ਅੱਖਾਂ ਮੀਟ। ਤੇ ਰੋਬਰਟ ਜੀ, ਇਹਨੂੰ ਤੋਰੀਏ।
ਹਾਂਜੀ,
ਲਓ।
ਸੋਨੂੰ ਵੀਰ, ਅੱਜ ਮੁੱਲ ਕਰ ਦਈਏ ਨਿੱਕੇ ਨਿੱਕੇ ਹੀ।
ਚਲੋ ਵੀਰ ਪਾਵੇ ਨਿੱਕੇ ਨਿੱਕੇ।
ਹੈਂ, ਠੀਕ ਆ। ਲਓ ਜੀ, ਪੂਰੀ ਵੱਡੀ ਝੋਟੀ ਏ ਤੇ ਤੋਕੜ ਗੱਬਨ ਜੇ ਤੇ ਪੂਰੀ ਸਾਫ ਸੁਥਰੀ ਤੇ ਐ ਪੂਛ ਪੈਰਾਂ ਤੱਕ ਖੈਂਦੀ ਤੇ ਜੈਡ ਬਲੈਕ ਜੇ।
ਉੱਥੋਂ ਬੋਲਦਾ।
ਮੋੜ ਲਾ ਰੋਬਰਟ, ਮੋੜ ਲਾ ਮੇਰੇ ਪੁੱਤ।
ਪੰਜ ਮਿੰਟ ਰੁਕ ਜਾਓ।
ਤੇ ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਹੀ ਵਧੀਆ ਏ। ਟਾਈਮ ਤਕਰੀਬਨ ਢਾਈ ਤਿੰਨ ਦਾ ਹੋ ਗਿਆ ਨਾ ਮੇਰੇ ਹਿਸਾਬ ਨਾਲ। ਤੇ ਬਾਕੀ ਸੱਜਰ ਦੇ ਰਿਕਾਰਡ ਬਾਰੇ ਪੁੱਛਣੇ ਆ ਰੋਬਰਟ ਨੂੰ ਕਿ ਕਿੰਨਾ ਕੁ ਸੱਜਰ ਦਾ ਰਿਕਾਰਡ ਰਿਹਾ ਏ। ਰੋਬਰਟ ਜੀ, ਸੱਜਰ ਦਾ ਕਿੰਨਾ ਰਿਕਾਰਡ ਜੇ?
ਸੱਜਰ ਦਾ ਇਹਦਾ ਰਿਹਾ ਜੇ ਸੋਲਾਂ ਸਤਾਰਾਂ ਕਿਲੋ ਦਾ ਜੀ।
ਲਓ ਵੀ ਜੀ, ਸੋਲਾਂ ਸਤਾਰਾਂ ਕਿਲੋ ਦਾ, ਵੱਡੀ ਝੋਟੀ, ਕੋਈ ਵੀ ਨਿੱਕੀ ਨਾ ਸਮਝੇ। ਤੇ ਆ ਜਾ ਮੇਰਾ ਵੀਰ ਇੱਥੇ ਲਾਗੇ। ਤੇ ਕਿੰਨਾ ਇਹਦਾ ਮੁੱਲ ਈ?
ਮੁੱਲ ਦੇ ਦਈਏ ਪਚਾਸੀ ਦੀ।
ਪਚਾਸੀ ਦੀ।
ਉਹ ਨਹੀਂ, ਪਚਾਸੀ ਪਚੂਸੀ ਵਾਲੀ ਗੱਲਾਂ ਛੱਡੀਏ।
ਹਾਂਜੀ।
ਸੋਨੂੰ ਵੀਰ ਅੱਜ ਕਰ ਦਈਏ
ਦੱਸਾਂ ਕਿਉਂ ਚੌਂ ਕਿੰਨੇ ਦੀ ਕੱਪੜਿਆ?
ਸਾਢੇ ਚੌ ਮਹੀਨੇ ਦੀ।
ਸਾਢੇ ਚੌਂ ਮਹੀਨੇ ਦੁੱਧ ਵੀ ਤਿੰਨ ਕੁ ਮਹੀਨੇ ਦੇਣਾ ਵਾ, ਛੋਟਾ ਜਿਹਾ ਮੁੱਲ ਕਰੀਏ, ਜਿਹੜਾ ਵੀਰ ਦੁੱਧ ਪੀਵੇ ਤੇ ਸਾਂਭ ਛੱਡ ਛੁੱਟ ਕੇ ਸਾਰਾ ਕੰਮ ਕਰੀਏ ਆਪਾਂ।
ਸਾਢੇ ਚੌਂ ਦੀ। ਹਾਂ ਕਰੀਏ, ਹਾਂ ਚੈੱਕ ਕਰ ਦੋ ਵੀਰ ਜੀ, ਕਰ ਰੋਬਰਟ ਜੀ।
ਹਾਂ, ਅੱਜ ਸਾਵੇਂ ਪੱਲੇ ਕਰੋ ਤੁਸੀਂ।
ਆਹੋ,
ਅੱਸੀ ਦੀ ਦੇ ਦਈਏ।
ਉਹ ਨਹੀਂ, ਅੱਸੀ ਵੀ ਜ਼ਿਆਦਾ ਆ।
ਨਹੀਂ ਅੱਸੀ ਜ਼ਿਆਦਾ, ਜਾਇਜ਼ ਕਰ ਦਈਏ ਰੋਬਰਟ ਅੱਜ ਨਾ।
ਪਝੱਤਰ ਦੀ।
ਬਹੱਤਰ ਦੀ ਭਾਈ ਹਾਂ ਨਾ ਦੇ ਦਾਂਗੇ।
ਲਓ ਵੀਰ ਜੀ, ਬਹੱਤਰ ਹਜ਼ਾਰ ਦੀ,
ਹਾਂ,
ਸੱਤਰ ਦੀ ਦੇ ਦਾਂਗੇ ਜੀ,
ਸੱਤਰ ਦੀ।
ਸੱਤਰ ਜੋ ਹਜ਼ਾਰ ਫੇਰ
ਸੱਤਰ ਦੀ।
ਲਓ ਵੀਰ ਜੀ, ਨੀੜੇ ਵੀਰ ਆ ਇੱਧਰ।
ਛੱਡ ਦਾਂਗੇ। ਨੀੜੇ ਵੀਰ ਦਾ ਮਾਨ ਕਰਾਓ ਹੁਣ।
ਨੇੜੇ ਨੀੜੇ ਵੀਰ, ਸੱਤਰ ਦੀ ਕਰਤੀ, ਸਾਢੇ ਚੌ ਮਹੀਨਿਆਂ ਦੀ ਗੱਭਣ ਤੇ ਛੇ ਕਿੰਨਾ ਵੀਰ ਜੀ?
ਅੱਛਾ, ਦੁੱਧ ਕਿੰਨਾ?
ਛੇ ਕਿਲੋ ਦੁੱਧ ਜੇ ਤੇ ਝੋਟੀ ਚੰਗੀ ਆ, ਜੈਡ ਬਲੈਕ ਜੀ।
ਛੇ ਕਿਲੋ ਦੁੱਧ ਹੋਊਗਾ ਜੀ।
ਕਿੰਨੇ ਕਹੇ ਜੇ ਤੁਸੀਂ ਹੁਣ?
ਸੱਤਰ ਦੀ ਲਾਸਟ ਕਹਿਤੀ ਜੀ।
ਹਜ਼ਾਰ ਘੱਟ ਸੱਤਰ ਗਿਆ ਤਾਂ ਮੈਂ।
ਹਜ਼ਾਰ ਘੱਟ, ਦੋ ਘੱਟ ਹੀ ਦੇ ਦਾਂਗੇ।
ਹਾਂ, ਚਲੋ ਠੀਕ ਹੈ ਵੀਰ ਜੀ। ਲਓ ਜੀ,
ਪਰ ਮੇਰਾ ਵੀਰ ਫੋਨ ਤੇ ਕਿਸੇ ਨੂੰ ਮੋੜਦਾ ਨਹੀਂ, ਇਹ ਨੀ ਕਹਿਣਾ ਫੋਨ ਵੇਖ, ਫੋਨ ਚੁੱਕਣਾ ਵੀਰ ਦਾ
ਹਜ਼ਾਰ ਰੁਪਇਆ ਹੋਰ ਅੰਕਲ ਨੀੜੇ ਦਾ।
ਹਾਂ
ਵੀਰ
ਪੰਜ ਸੌ ਛੋਟ ਵੀ ਕਰੂਗਾ,
ਲਓ ਵੀਰ ਜੀ,
ਪੰਜ ਸੌ ਛੋਟ ਕਰਿਆ ਕਰਨੀ ਹੁਣ।
ਚਾਹੇ ਜਿਹੜਾ ਮਰਜ਼ੀ ਲਾ ਦੇ ਤੇ।
ਇਹ ਭਰਾ ਇਕੱਠੇ ਹੋਏ ਸਾਰੇ। ਤੇ ਆ ਨੀਲੀ ਰਾਵੀ ਦਾ ਤੋਹਫਾ ਕਿੱਥੋਂ ਲੈਣ ਤਾਈ?
ਇਹ ਆ ਬਾਰਡਰ ਦੇ ਏਰੀਆ ਲਿਆ ਡੇਰੇ ਤੋਂ।
ਬਾਰਡਰ ਏਰੀਆ ਵੇਖੋ, ਥੱਲਾ ਵੇਖੋ, ਕੁੜੀ ਐ ਫੁੱਟ ਫੁੱਟ ਪਛਾਣ ਜਾਣ ਡਈ ਆ।
ਵੇਖੋ ਵੇਖੋ,
ਤੇ ਰੋਬਰਟ ਜੀ, ਤੋਰੋ ਇਹਨੂੰ। ਦੁੱਧ ਕਿੰਨਾ ਜੇ?
ਇਹ ਦੁੱਧ ਇਹਦੇ ਕੋਲ ਨੌ ਹੋਊਗਾ, ਪਰ ਅੱਠ ਕਿਲੋ ਕਹਿ ਕੇ ਦੇਣੀ ਆਪਾਂ।
ਠੀਕ ਹੈ। ਤੇ ਸੂਈ ਬਹੁ ਕਿੰਨੇ ਚਿਰ ਦੀ ਆ?
ਸੂਈ ਆ ਡੇਢ ਦੋ ਮਹੀਨੇ ਸੂਈ, ਮਗਰ ਇਹਦੇ ਕੱਟੀ ਜੇ।
ਵਿਖਾ ਦੇਣੇ। ਅੱਛਾ, ਫੀਮੇਲ ਕਾਫ ਹੈ, ਵਿਖਾਉਨੇ ਆ ਤੇ ਤੋਰੋ।
ਮੈਂ ਤਾਂ ਪੁੱਛ ਕੇ ਪੁੱਛ ਕੇ
ਤੇ ਨੀਲੀ ਰਾਵੀ ਚ ਆ ਗਈ ਜੇ ਪਿਓਰ ਚ। ਐ ਸੋਨੂ ਵੀ ਦਾ ਨੀਰੇ ਵੀ ਦਾ ਨਿੱਕੇ ਨਿੱਕੇ ਮੁੱਲ ਕਰਾਤੇ ਬਿਲਕੁਲ ਹੀ। ਤੇ ਬਾਕੀ ਮਾਲ ਬਹੁਤ ਹੀ ਸਾਫ਼ ਆ। ਇਹ ਦੁੱਧ ਕਿੰਨਾ ਰੋਬਰਟ ਜੀ?
ਨੌ ਹੋਊਗਾ, ਪਰ ਅੱਠ ਕਿਲੋ ਕਹਿ ਕੇ ਦੇਣੀ ਆਪਾਂ ਅੰਕਲ,
ਲਓ ਵੀਰ ਜੀ, ਨੌ ਕਿਲੋ ਦੁੱਧ, ਕੋਈ ਵੀਰ ਅੱਠਾਂ ਦੀ ਮੰਨ ਲਓ ਗਰੰਟੀ ਲੈ ਲੇ, ਭਾਵੇਂ ਕੋਈ ਅੱਠ ਕਿਲੋ ਕਹਿ ਕੇ ਦੇਣੀ।
ਅੱਠ ਕਿਲੋ ਕਹਿ ਕੇ ਦੇਣੀ ਆਪਾਂ।
ਸਿੰਘ ਸੁੰਗ ਵੇਖੋ ਕਿੱਡਾ ਵਧੀਆ ਲੱਗਾ, ਗੋਲ ਸਿੰਘ ਆ। ਬਾਕੀ ਪਸ਼ੂ ਵੀਰ ਕੋ ਸਾਫ ਆ ਸਾਰੇ ਹੀ।
ਉੱਥੇ ਬੰਦਾ ਪਿੱਛੇ ਬੰਦੇ ਹੋ।
ਰੋਬਰਟ, ਇੱਧਰ ਬੰਦੇ ਪੁੱਤ, ਕੋਈ ਨਹੀਂ।
ਆਹੋ ਮਤਲਬ
ਤੇ ਆਹ ਇਹਦੀ ਕੱਟੀ ਜੇ ਵੇਖੋ, ਕੱਟੀ ਵੇਖੋ ਮਗਰ, ਐ ਜੈਡ ਬਲੈਕ ਆ ਕੱਟੀ, ਪੂਰੀ ਪਲੀ ਦੁੱਧ ਦੀ।
ਭਾਈ ਜਿਹੜੀ ਮੈਂ ਬਰੀਡ ਦੀ ਨਾ ਅੱਠ ਸੱਤ ਹਜ਼ਾਰ ਦੀ ਕੱਟੀ ਮਗਰਿਆ।
ਹਾਂਜੀ, ਹੈਗੀ ਸੋਨੂੰ ਵੀਰ ਜੀ।
ਹਾਂ, ਜੇ ਕੋਈ ਵੀਰ ਨੇ ਕੱਟੀ ਨਾ ਖੜੂ ਤੇ ਮੈਨੂੰ ਭਾਵੇਂ ਅਜੇ ਨਾਲੇ ਮੈਨੂੰ ਭੇਜ ਦੇ ਛੇ ਹਜ਼ਾਰ ਦੀ ਕੱਟੀ ਮੇਰੇ ਕੋਲ, ਅਜੇ ਨਾਲੇ ਲਾ ਜੀ ਮਈ ਖੜ ਕੇ ਕੱਟੀ ਨਾਲੇ ਛੇ ਹਜ਼ਾਰ ਦੀ ਮੈਨੂੰ ਲਾ ਦੇ।
ਆਓ ਇੱਧਰ ਇਕੱਠੇ ਹੋ। ਲਓ ਵੀਰ, ਸੋਨੂੰ ਕਹਿੰਦਾ ਛੇ ਦੀ ਮੈਨੂੰ ਕੱਟੀ ਦੇ ਦੇ, ਲਾ ਦੇ। ਦੱਸੋ ਫਿਰ ਰੋਬਰਟ ਜੀ।
ਜੇ ਬੇਸ਼ੱਕ ਕੱਟੀ ਇੱਥੇ ਰਹਿੰਦੇ ਮੈਂ ਛੇ ਹਜ਼ਾਰ ਰੁਪਇਆ ਖਾਤੇ ਪਾ ਦੂੰ।
ਦੇ ਦਈਏ ਅੱਸੀ ਦੇ ਦਈਏ।
ਅੱਸੀ ਦੀ ਆ।
ਹਾਂਜੀ,
ਉਹ ਨਹੀਂ,
ਹੁਣ ਦੋ ਭਰਾ ਤੇਰੇ ਖਲੋਤੇ ਆ, ਚਾਚੇ ਤੇਰੇ, ਦੱਸੋ।
ਅੱਸੀ ਤੱਕ ਆ ਜੇ।
ਛੋਟੀ ਗੱਲ ਕਰਦਾ,
ਹਾਂ
ਛੋਟੀ ਗੱਲ ਕਰੀਏ
ਹਾਂ ਨਾਲ ਹੀ ਪਝੱਤਰ ਦੇ ਦਈਏ।
ਹਾਂ ਹਾਂ, ਨਾਲ ਹੀ ਰੋਬਰਟ।
ਨਹੀਂ ਧੱਕਾ ਆ।
ਪਝੱਤਰ ਦੀ ਸੋਨੂੰ ਦੱਸ।
ਸੱਤਰ ਹਜ਼ਾਰ ਦੀ ਯਾਰ, ਸੱਤਰ ਦੀ।
ਹਾਂਜੀ, ਲਓ ਜੀ,
ਹਜ਼ਾਰ ਰੁਪਇਆ ਤੁਹਾਡਾ ਇੱਕ ਹੋਰ ਮਾਨ ਜੀ।
ਹਜ਼ਾਰ ਮੇਰਾ ਵੀ ਮਾਨ ਜੇ।
ਲਓ ਜੀ, ਲਓ ਵੀਰਾ, ਅਠਾਹਠ ਹਜ਼ਾਰ ਦੀ ਹੋ ਗਈ ਜੇ ਨੀਲੀ ਰਾਵੀ।
ਛਿਆਹਠ ਦੀ,
ਦੋ ਘੱਟ ਨਹੀਂ,
ਅੱਖਾਂ ਮੀਟ ਕੇ ਲੈ ਜਾ ਕੋਈ ਹੁਣ।
ਹਾਂਜੀ,
ਸੱਠ ਤੇ ਦੋ
ਦੋ ਘੱਟ ਸੱਤਰ।
ਦੋ ਕਰ ਸੱਤਰ, ਹਾਂ
ਸੱਤਰ,
ਹਾਂ, ਦੋ ਘੱਟ ਸੱਤਰ ਦੀ।
ਅਠਾਹਠ ਦੀ ਹੋ ਗਈ ਹੈ।
ਅਠਾਹਠ ਦੀ।
ਠੀਕ ਹੈ ਵੀਰ ਜੀ, ਅਠਾਹਠ।
ਉਹ 'ਚ ਚਲੋ ਕਰ ਦਾਂਗੇ ਛੋਟ, ਪੰਜ ਸੌ ਰੁਪਇਆ ਹੋਰ ਕਰ ਦਾਂਗੇ।
ਲਓ ਵੀਰ ਜੀ, ਸੱਠ ਦੀ ਪੌਣੀ ਸਤਾਹਠ ਦੀ ਹੋ ਗਈ ਜੀ।
ਬਾਕੀ ਮੇਰਾ ਵੀਰ ਜਿਹੜਾ ਆਵੇ, ਜਿੱਦਾਂ ਆਪਾਂ ਵੀਡੀਓ ਖੁਸ਼ ਕਰਦੇ ਨਾ, ਖੁਸ਼ ਕਰਕੇ ਭੇਜਣਾ ਵੀਰ ਨੂੰ
ਹਾਂ,
ਹਾਂ
ਭਾਵੇਂ।
ਕੋਈ ਗੱਲ ਨਹੀਂ
ਠੀਕ ਹੈ ਵੀਰ ਜੀ, ਠੀਕ ਹੈ। ਲਓ ਜੀ, ਆ ਗਿਆ ਤੀਜੇ ਨੰਬਰ ਤੇ, ਪੂਰੀ ਟੌਪ ਦੀ ਝੋਟੀ ਆ ਗਈ ਜੇ, ਐ ਗਿਰ ਗਿਰ ਦੇ ਥਣ ਲੱਗਾ ਜੇ, ਜੈਡ ਬਲੈਕ ਜੇ।
ਯਾਰ। ਜੈਡ ਬਲੈਕ ਜੇ,
ਤੇ ਕਿੰਨਵਾਂ ਸੂਆ ਰੋਬਟ?
ਪਹਿਲਾ ਸੂਆ ਜੇ, ਦੁੱਧ ਦਸ ਕਿਲੋ ਦੇ ਦੇ।
ਲਓ, ਪਹਿਲਾ ਸੂਆ ਜੇ, ਦਸ ਕਿਲੋ ਦੁੱਧ ਜੇ।
ਵੇਖੋ, ਸੂਈ ਨੂੰ ਇਹਨੂੰ ਵੀਹ ਦਿਨ ਹੋ ਗਏ ਨੇ, ਮਗਰ ਕੱਟੀ ਜੇ।
ਤੇ ਸੂਈ ਕਿੰਨੇ ਟਾਈਮ ਦੀ ਬਹੂ? ਵੀਹ ਦਿਨ ਹੋ ਗਏ, ਕੱਟੀ ਵਿਖਾ ਦਿੰਨੇ ਆ। ਤੇ ਰੋਬਰਟ ਜੀ, ਇਹ ਮੰਨ ਲਓ ਚੋਏ ਆ ਪਸ਼ੂ?
ਇਹ ਨਾ ਸਵੇਰੇ ਗਿਆਰਾਂ ਵਜੇ ਵੀਡੀਓ ਪਾਈ ਆ ਦੂਜੇ ਚੈਨਲ ਤੇ ਪਈ, ਉਹ ਤੇ ਮੈਨੂੰ ਫੋਨ ਫਾਨ ਨਹੀਂ ਆਇਆ।
ਅੱਛਾ
ਹੁਣ ਤੁਸੀਂ ਆਏ ਤੇ ਮੈਂ ਕਿਹਾ ਚੱਲ ਇੱਥੇ ਪਾ ਦਿੰਨੇ।
ਠੀਕ ਹੈ। ਅੱਛਾ, ਚੋਤੀਆਂ।
ਇਹ ਚੋਈਆਂ ਚਵਾਈਆਂ ਸਾਰਾ ਮਾਲ ਜਿਹਾ ਟਾਈਮ ਵੇਖ ਲਓ, ਸਵੇਰੇ ਗਿਆਰਾਂ ਵਜੇ ਚੋਈ ਆ ਤੇ ਆ ਵੇਖ ਲਓ ਟਾਈਮ ਸਵਾ ਤਿੰਨ ਪੂਰੇ ਹੋ ਗਏ ਜੇ, ਚਾਰ ਤਰੀਕ ਦੂਜਾ ਮਹੀਨਾ ਜੀ।
ਹਾਂਜੀ, ਜਦੋਂ ਮੰਨ ਲਓ ਵੀਡੀਓ ਪੈ ਜਾਂਦੀ ਫਿਰ ਚੋਰੀ ਦੇ ਆ ਪਸ਼ੂ। ਸਵਾ ਤਿੰਨ ਹੋ ਗਿਆ ਹੈ। ਠੀਕ ਹੈ ਰੋਬਰਟ ਜੀ, ਠੀਕ ਹੈ। ਲਓ ਵੀਰ ਜੀ, ਵੀਰ ਨੇ
ਕਿੰਨੇ ਵਜੇ ਚੋਈਆਂ ਦਾ ਪਾਸੇ ਵੀਡੀਓ
ਸਵੇਰੇ
ਸੱਚਾਈ ਦੱਸਤੀ।
ਬਣਾ
ਗਿਆਰਾਂ ਵਜੇ ਚੋਈਆਂ ਜੇ, ਗਿਆਰਾਂ ਵਜੇ ਵੀਡੀਓ ਬਣਾਈ।
ਗਿਆਰਾਂ ਵਜੇ ਚੋਤੀਆਂ ਹੈ, ਵੀਡੀਓ ਬਣਾ ਕੇ ਚੋਤੀਆਂ ਸੀਗੇ।
ਹਾਂ, ਵੀਡੀਓ ਬਣਾ ਕੇ ਗਿਆਰਾਂ ਵਜੇ ਚੋਈ।
ਚੱਲ ਤੋਰਿਓ ਫਿਰ ਵੀਰ ਜੀ। ਠੀਕ ਆ।
ਲਓ ਵੀਰ ਜੀ, ਵੀਰ ਨੇ ਗੱਲ ਦੱਸੀ ਆ ਬਿਲਕੁਲ ਹੀ ਸੱਚ। ਤੇ ਥਣ ਭਾਂਡਾ ਵੇਖੋ ਝੋਟੀ ਨੂੰ ਲੱਗਾ, ਐ ਗਿੱਟ ਗਿੱਟ ਤੇ ਥਣ ਲੱਗਾ ਏ। ਰੋਬਰਟ ਜੀ, ਇੱਥੋਂ ਮੋੜ ਲਓ, ਕੋਈ ਨਹੀਂ, ਮੋੜ ਲਓ। ਦੇਖਣ ਡਈ ਝੋਟੀ ਪੂਰੀ ਸਾਫ ਸੁਥਰੀ ਆ। ਕੱਟੀ ਆ ਮਗਰ। ਲਓ ਵੀਰ ਜੀ, ਵੀਹਾਂ ਕੁ ਦਿਨਾਂ ਦੀ ਕੱਟੀ ਜੇ ਤੇ ਬਾਕੀ ਝੋਟੀ 'ਚ ਕੋਈ ਕਮੀ ਵਾਲੀ ਗੱਲ ਨਹੀਂ ਜੇ ਹੈਗੀ।
ਹਾਂ, ਕੱਟੀ।
ਪੂਰੀ ਵੱਡੀ ਝੋਟੀ ਆ ਤੇ ਹੈ ਵੀ ਪੂਰੀ ਜੈਡ ਬਲੈਕ ਆ ਤੇ ਦਸ ਕਿਲੋ ਹੀ ਵੀਰ ਕਹਿੰਦਾ ਦੁੱਧ ਜੇ, ਭਾਵੇਂ ਕੋਈ ਵੀਰ ਚਾਰ ਟਾਈਮ ਚੋ ਕੇ ਖੜੇ। ਇਦਾਂ ਹੀ ਆ ਰੋਬਰਟ ਜੀ?
ਹਾਂਜੀ ਹਾਂਜੀ ਹਾਂਜੀ।
ਇਹ ਆ ਵੀ ਹੁਣ ਮਾਲ ਵੀਰ ਨੇ ਉਦੋਂ ਵੀਡੀਓ ਪਾਉਣ ਕਰਕੇ ਫਿਰ ਬਾਅਦ ਚ ਚੋਤਾ ਸੀ ਤੇ ਫਿਰ ਆਪਾਂ ਨੂੰ ਫੋਨ ਲਾਇਆ ਵੀ ਚਾਚਾ ਜੀ ਵੀਡੀਓ ਪਾ ਦਿਓ, ਤੇ ਅਸੀਂ ਆ ਗਏ ਹਾਂ।
ਚੋਤਾ ਜੀ।
ਤੇ ਤੇ ਰੋਬਰਟ ਜੀ, ਕਰੀਏ ਮੁੱਲ ਇਹਦਾ, ਆ ਜਾਓ ਇੱਧਰ।
ਇਹ ਦੇ ਦਈਏ ਨੱਬੇ ਦੀ।
ਨੱਬੇ ਦੀ ਮੇਰਾ ਪੁੱਤ ਕਰ ਦਈਏ ਹਾਂ ਨਾ, ਜਿੱਦਾਂ ਉਹ ਕੀਤਾ ਏ।
ਹਾਂਜੀ। ਪਚਾਸੀ ਦੀ ਕਰ ਦਈਏ।
ਪਚਾਸੀ ਦੀ।
ਹਾਂਜੀ।
ਨਹੀਂ, ਅੱਸੀ ਦੀ।
ਸੋਨੂ ਜੀ, ਅੱਸੀ ਦੀ।
ਜਾਨ ਤੇ ਗਾਂ ਜਾਇਜ਼ ਹੀ ਆ ਉਹ।
ਹਾਂ, ਉਨਾਸੀ ਦੀ।
ਹਜ਼ਾਰ ਹੋਰ ਛੱਡ ਦਾਂਗੇ। ਹਾਂ।
ਸੋਨੂੰ ਵੀ ਹੈਗਾ ਜੀ।
ਅੱਸੀ ਜੋ ਹਜ਼ਾਰ ਹੋਰ ਛੱਡ ਦਾਂਗੇ।
ਅਠੱਤਰ ਦੀ। ਲਓ ਵੀਰ ਜੀ, ਅਠੱਤਰ ਦੀ ਜੀ,
ਸੱਤਰ ਦੀ ਆਏ ਦਾ ਇੱਕ ਹਜ਼ਾਰ ਮਾਨ ਹੋਰ ਇੱਥੇ ਦਾ ਚੱਲ ਗਿਆ ਆਊਗਾ।
ਸਤੱਤਰ ਦੀ।
ਸਤੱਤਰ ਹਜ਼ਾਰ ਦੀ ਵੀਰ ਜੀ।
ਉੱਥੇ ਗਿਆ ਜੇ ਉੱਥੇ
ਪੰਜ ਸੌ ਛੋੜ, ਸਾਢੇ ਛਿਹੱਤਰ ਦੀ।
ਲਓ ਵੀਰ ਜੀ, ਹਾਂਜੀ ਹਾਂਜੀ,
ਜੇ ਉੱਥੇ ਉੱਥੇ ਲੱਦ ਕੇ ਭੇਜਾਂਗੇ ਫਿਰ ਪੰਜ ਸੌ ਛੋੜ, ਜੇ ਇੱਥੇ ਆਊ ਤਾਂ ਹਜ਼ਾਰ ਛੋੜ।
ਸਾਢੇ ਛਿਹੱਤਰ ਦੀ ਹੋ ਗਈ।
ਹਾਂ,
ਸਾਢੇ ਛਿਹੱਤਰ ਪੂਰੇ
ਸਾਢੇ ਛਿਹੱਤਰ, ਛਿਹੱਤਰ ਪੂਰੇ ਦੀ ਹਾਂ ਨਾ।
ਲੈ ਜੀ,
ਦੀ।
ਹੁਣ ਦੋ ਸੌ ਰੁਪਇਆ ਛੋੜ ਹੀ ਹੋਣੀ ਜੀ ਛਿਹੱਤਰ ਹਜ਼ਾਰ ਤੋਂ।
ਛਿਹੱਤਰ ਹਜ਼ਾਰ ਦੀ ਝੋਟੀ। ਲੈ ਜੀ, ਇਹਨੂੰ
ਬਿਲਕੁਲ।
ਇੱਥੇ ਆਊ ਵੀਰ, ਜੇ ਵੀਰ ਉਹਦਾ ਛਿਹੱਤਰ ਦੀ, ਇੱਥੇ ਵੀਰ ਉਹਦੇ ਪਝੱਤਰ ਹੀ ਦੇਵੇ।
ਕਹਿੰਦੇ ਆ ਰੇਟ ਬਿਲਕੁਲ ਛੋਟੇ ਛੋਟੇ। ਹਾਂਜੀ, ਲਓ ਵੀਰ ਜੀ, ਜੇ ਇੱਥੇ ਵੀਰ
ਲੈ
ਹੁਣ ਤੇ ਹੁਣ ਤੇ ਤੁਹਾਡੇ
ਆਊ ਤਾਂ ਪਝੱਤਰ ਦੀ।
ਹਾਂ,
ਹੁੰਦਾ ਕੋਈ ਕਸਰ ਹੀ ਨਹੀਂ ਛੱਡੀ।
ਲਓ, ਵਧੀਆ ਗੱਲ ਆ, ਬਿਲਕੁਲ ਹੀ ਜਾਇਜ਼ ਮੁੱਲ, ਇਹ ਤੋਂ ਅੱਗੇ ਤਾਂ ਰੱਬ ਦਾ ਹੀ ਨਾਂ ਜੀ।
ਹੁਣ ਨਹੀਂ ਕੋਈ ਕਸਰ ਛੱਡੀ ਇਹਦੇ ਚ। ਹਾਂ, ਹੁਣ ਤੇ ਕੋਈ ਕਸਰ ਹੀ ਨਹੀਂ ਛੱਡੀ।
ਤੇ ਆਹ ਰੋਬਰਟ ਜੀ ਕਿੱਦਾਂ ਆ ਗਈ ਜੇ?
ਹਾਂਜੀ ਹਾਂਜੀ। ਇਹ ਵੈੜ ਥੱਲੇ ਨੌ ਦਸ ਕਿਲੋ ਬੋਲਾ ਹੋਊਗਾ, ਤੀਜਾ ਦਿਨ ਹੈ ਸੂਈ ਨੂੰ, ਇਹਦੇ ਮਗਰ ਵੱਛੀ ਏ।
ਲਓ ਵੀਰ ਜੀ, ਬੋਲਾ ਹੀ ਏ ਆ ਵੇਖੋ, ਬਿਲਕੁਲ ਐ ਮੈਲੇ ਨਾਲ ਲਿਬੜੀ ਜੇ। ਤੇ ਰੋਬਰਟ ਜੀ, ਇਹਦਾ ਮੁੱਲ ਫੇਰ ਹੀ ਕਰਦੇ ਆ ਗੱਲ।
ਇਹ ਮੁੱਲ ਦੇ ਦਈਏ, ਤੀਹ ਦੀ ਦੇ ਦਈਏ।
ਤੀਹ ਦੀ ਨੂੰ ਤੋਰਦੇ ਆ, ਮੁੱਲ ਕਰ ਲਈਏ ਫੇਰ ਤਰਾਉਣੇ।
ਖੋਲ ਕੇ ਤੋਰੀ ਨਹੀਂ ਜੇ।
ਤੇ ਤੀਹ ਦੀ ਵੀਰ ਕਹਿੰਦਾ ਜੇ ਸੁਣੋ ਜੀ।
ਤੀਹ ਦੀ ਨਹੀਂ, ਤੀਹ ਤੱਕ ਆਇਆ ਕਹਿ ਵੀਰ ਨੂੰ ਨਾ ਦੱਸਾਂ ਕਿ ਗਾਈ ਉਹ ਤਾਂ ਸੂਈ ਤਾਜੀ ਆ, ਕਾਲੀ ਸੂਈ ਤੇ ਪਰਸੋਂ ਸੂਈ ਆ।
ਹਾਂਜੀ ਹਾਂਜੀ, ਨਹੀਂ ਤਾਜੀ ਆ, ਦਿਖਣ ਡਈ, ਮੈਲਾ ਲੱਗਾ ਜੀ।
ਆਹ ਵੇਖੋ, ਆਹ ਵੇਖੋ।
ਹਾਂਜੀ, ਬਿਲਕੁਲ ਤਾਜੀ। ਦੱਸੋ ਫਿਰ, ਫੇਰ ਤਰਾਉਣੇ ਆ।
ਦੱਸੋ ਨੀਲੇ ਭਾਈ, ਇੱਧਰ ਆਓ ਹੁਣ ਤੁਸੀਂ।
ਉਹ ਪੂਰੇ ਪੰਜੀ ਦੀ ਦੋਗਾ, ਕੰਮ ਨਿਬੇੜੋਗਾ, ਲੈ ਜੇ ਕੋਈ ਲੱਦ ਕੇ।
ਠੀਕ ਆ ਰੋਬਰਟ ਜੀ,
ਆਹੋ ਆਹੋ
ਚਲੋ ਇੰਨੇ ਦੀ ਹੋਰ ਦੇ ਦਾਂਗੇ।
ਹੈਂ?
ਜੋੜਾ ਲੈ ਜੀ ਤਾਂ ਪੰਜਾਹ ਦੇ ਦੇ ਦਾਂਗੇ,
ਖਾਣਾ ਇੰਨੇ ਦੀ।
ਆਹੋ
ਲਓ ਜੀ, ਜੋੜਾ ਹੀ ਪੰਜਾਹ ਦਾ ਜੀ।
ਜਾਨ ਤੋਂ ਪਰਾਂ ਜੋੜਾ ਹੀ ਪੰਜਾਹ ਦਾ
ਹਾਂ,
ਉਹਦੇ ਥੱਲੇ
ਖੋਲੋ ਫਿਰ।
ਆਫਰ ਹੀ ਲਾਤੇ ਅੱਜ।
ਉਹਦੇ ਉਹ ਅੱਠ ਕਿਲੋ ਦੁੱਧ ਹੀ ਉਹਦਾ ਹੀ।
ਉਹਦੇ ਥੱਲੇ ਕਿੰਨਾ ਦੁੱਧ ਜੀ? ਲਓ ਵੀਰ ਜੀ, ਅੱਠ ਕਿਲੋ ਦੁੱਧ ਜੀ ਤੇ ਪੰਜਾਹ ਹਜ਼ਾਰ ਦਾ ਜੋੜਾ ਹੀ।
ਹੋਰ ਹਜ਼ਾਰ ਛੱਡ ਦਿਓ
ਇਹ ਚੋਇਆ ਚੋਇਆ ਮਾਲਿਆ।
ਅੱਛਾ, ਚੋਇਆ ਮਾਲ ਜੇ ਵੀਰ ਕੋਈ ਇਹ ਨਾ ਹਿਸਾਬ
ਹਾਂਜੀ ਹਾਂਜੀ।
ਜੇ
ਕੱਲੀ
ਲਾਏ।
ਇੱਥੇ ਵੀਰ ਆਊਗਾ, ਇੱਥੇ
ਹਾਂਜੀ,
ਕੱਲੀ ਕੱਲੀ ਹੋਊਗੀ ਤੇ।
ਆਊਗਾ ਤੇ ਹਜ਼ਾਰ ਛੋੜ ਹੋਊਗੀ, ਜੇ ਉੱਥੋਂ ਲੱਦ ਕੇ ਭੇਜੂ ਫਿਰ ਪੰਜ ਪੰਜ ਸੌ ਛੋੜ।
ਲਓ ਵੀਰ ਜੀ, ਫੇਰ ਚਲੋ ਤੋਰ ਦੋ ਫਿਰ।
ਯਾਰ। ਅਠਤਾਲੀ ਦਾ ਜੋੜਾ ਹੀ। ਹਾਂ ਨਾ, ਹਾਂ, ਦੋ ਘੱਟ ਪੰਜਾਹ ਦਾ ਜਾਣ ਤੇ ਗਾਂ।
ਇਹ ਚੋਇਆ ਚੋਇਆ ਮਾਲ ਜੇ ਮੇਰਾ ਵੀਰ ਕੋਈ ਇਹ ਹਿਸਾਬ ਲਾਵੇ। ਤੋਰ ਦਿਓ ਭਾਜੀ।
ਹਾਂਜੀ ਹਾਂਜੀ।
ਹਾਂ ਵੀ ਤੋਰ ਦੋ, ਦੂਜੀ ਮੁੜ ਕੇ ਤਰਾ ਦਿੰਨੇ ਆ।
ਨਾਲ ਇਕੱਠੀਆਂ ਦੋ ਦੋ ਫੜ ਕੇ ਤੋਰੇਗਾ ਨਾਲ ਹੀ।
ਉਹ ਵੀ ਫੜ ਲਾ,
ਨਹੀਂ ਨਹੀਂ, ਕੱਲੀ ਨੇ ਵੱਖਰਾ ਵੱਖਰੀ ਤੋੜ ਦੇ ਤੇ ਕੱਟੀ
ਉਹ ਯਾਰ ਫੜ, ਉਹ ਕੱਲੀ ਇਕੱਠਾ ਵਜਣਾ ਕੈਮਰਾ।
ਚੱਲ ਕੋਈ ਨਹੀਂ, ਤੋਰ ਲਓ।
ਨੇ ਵੱਖਰਾ ਵੱਖਰੀ ਤੋੜ।
ਉਹ ਫੜ ਲਾ, ਕੋਈ ਨਹੀਂ ਉਹ ਵੀ।
ਚੱਲ ਮੈਂ ਤੋਰ ਦਿੰਦਾ। ਨਹੀਂ ਕੋਈ ਨਹੀਂ, ਤੋਰ ਦਿੰਦੇ, ਤੋਰ ਦਿੰਦੇ, ਕੋਈ ਨਹੀਂ, ਠੀਕ ਆ, ਕੋਈ ਨਹੀਂ। ਲਓ ਜੀ ਵੀਰ ਜੀ, ਵੈੜ ਬਹੁਤ ਹੀ ਜ਼ਿਆਦਾ ਚੰਗੀ ਜੇ। ਵੀਰ ਜੀ ਮੋੜ ਲਓ, ਕੋਈ ਨਹੀਂ, ਮੋੜ ਲਓ, ਮੋੜ ਲਓ। ਸਾਫ ਸੁਥਰੀ ਵੈੜ ਜੇ। ਤੇ ਲਓ, ਜੋੜਾ ਬਿਲਕੁਲ ਹੀ ਮੁਫਤ ਕਰਤਾ ਜੇ ਵੀਰ ਨੇ, ਅਠਤਾਲੀ ਹਜ਼ਾਰ ਦਾ ਜੋੜਾ ਜੇ। ਤੇ ਆਹ ਇਹਦਾ ਬੱਚਾ ਜੇ, ਬਿਲਕੁਲ ਤਾਜੀ ਸੂਈ ਆ। ਤੇ ਵੀਰ ਜੀ, ਦੂਜੀ ਵੀ ਖੋਲ ਦੋ ਵੈੜ।
ਖੋਲੋ ਜੀ।
ਲਓ ਵੀਰ ਜੀ, ਲੱਗੇ ਜੇ ਦੂਜੀ ਵੈੜ ਵੀ ਬਿਲਕੁਲ ਕੱਲ ਦੀ ਸੂਈ ਆ। ਇਹਦੇ ਮਗਰ ਵੱਛੀ ਆ?
ਬੱਛਾ ਜੀ, ਦੋਵਾਂ ਮਗਰ ਬੱਛੇ ਆ ਜੀ।
ਅੱਛਾ, ਵੱਛੇ ਆ ਦੂ ਮਗਰੀ ਹੈ।
ਝੁੰਗੀ ਆ ਵੀ ਨਿਕਾ ਨਿਕਾ ਸਿੰਘ ਬੜਾ।
ਦੇਖੋ ਚੁੰਗੀ ਨਿਗਾਹ ਨਿਗਾਹ ਸਿੰਘ ਲੱਗਾ ਜੀ।
ਓਏ ਸਿੰਘ ਤੇ ਉਦਾਂ ਦਾ ਕਰਮ ਵਾਲੀ ਹੁੰਦੀਆਂ ਇਹ।
ਹਾਂ, ਬਹੁਤ ਕਰਮ ਵਾਲੀ ਵੈੜ ਆ ਤੇ ਪੂਰੀ ਸਾਫ ਸੁਥਰੀ।
ਗਾਂ ਦੁੱਧ ਮੈਨੂੰ ਇਹਨਾਂ ਨਹੀਂ ਪਤਾ, ਦੁੱਧ ਪੰਦਰਾਂ ਕਿਲੋ ਭਰੀ ਹੋਊ ਗਰਮੀ 'ਚ, ਦੁੱਧ ਵਾਲੀ ਗਾਂ।
ਇਹ ਦੁੱਧ ਵਾਲੀ ਆ।
ਹੂੰ, ਮੋੜ ਲਓ ਭਾਜੀ।
ਹਾਂਜੀ ਹਾਂਜੀ, ਦੁੱਧ ਵਾਲੀ ਆ। ਲੋ
ਆ ਇਹਦਾ ਵੱਛਾ ਜੇ, ਬਿਲਕੁਲ ਨਾੜੂ ਨਾਲ ਜੇ। ਆ ਵੇਖੋ।
ਵੀਡੀਓ ਬਣਾਉਂਦੇ ਕਰਨਾ।
ਲਓ ਜੀ। ਤੇ ਰੋਬਰਟ ਜੀ, ਮੁੱਲ ਤੇ ਇਹਨਾਂ ਦਾ ਹੋ ਗਿਆ, ਹੋਰ ਕੁਝ ਕਹਿਣਾ ਚਾਹੁੰਦੇ ਜੀ?
ਇਹਦੇ ਨਾ ਸਵੇਰੇ ਦਾ ਗਿਆਰਾਂ ਵਜੇ ਦਾ ਮਾਲ ਚੋਇਆ ਜੀ।
ਅੱਛਾ, ਠੀਕ ਆ।
ਹਾਂਜੀ, ਹੁਣ ਚੋਇਆ ਚਵਾਇਆ, ਪੰਜੇ ਡੰਗਰ ਚੋਏ ਚਵਾਏ ਦੀ ਵੀਡੀਓ ਹੁਣ ਬਣਾਉਣ ਡੇ ਜੀ।
ਅੱਛਾ, ਕੋਈ ਮੰਨ ਲਓ ਬਹੁਤੀ ਗੱਲ ਆ, ਕੋਈ ਵੀਰ ਉਸ ਚੈਨਲ ਤੇ ਕੱਢ ਕੇ ਵੇਖ ਲੇ, ਬਣੇ ਵੇਖ ਲੈਣ, ਟੱਕੇ ਟਕਾਏ ਪਏ।
ਹਾਂਜੀ, ਟਾਈਮ ਸਾਢੇ ਤਿੰਨ ਹੋ ਗਿਆ ਜੀ ਹੁਣ। ਉਹ ਚੈਨਲ ਤੇ ਡੱਕੇ ਟਕਾਏ ਮਾਲ ਕੱਢ ਕੇ ਵੇਲੇ। ਹਾਂਜੀ, ਹਾਂ, ਡੱਕੇ ਟਕਾਏ ਹੋਏ ਪਰ
ਲਓ ਵੀਰ ਜੀ, ਉਸ ਚੈਨਲ ਤੇ ਮੰਨ ਲਓ ਜੇ ਕਿਸੇ ਨੂੰ ਜਾਪਦਾ ਉਹ ਤੇ ਬਣੀਆਂ ਵੇਖ ਲੈਣ। ਤੇ ਬਾਕੀ ਵੀਰ ਨੇ ਮੁੱਲ।
ਬਾਕੀ ਸਾਡੇ ਘਰ ਦੋ ਡੰਗ ਚੋਏ, ਭਾਵੇਂ ਕੋਈ ਚਾਰ ਡੰਗ ਸੋਏ, ਕਿਉਂ ਵੀ ਆਪਣੇ ਘਰ ਦੀ ਇਹਦੀ ਪੰਜਾਂ ਦਸਾਂ ਦਿਨਾਂ ਦੀ ਆਪਣੀ ਗਰੰਟੀ ਹੋਊਗੀ ਗੱਭਣ ਦੀ।
ਠੀਕ ਹੈ ਭਾਜੀ, ਠੀਕ ਹੈ, ਠੀਕ ਹੈ ਭਾਜੀ, ਬਿਲਕੁਲ ਪੰਜਾਂ ਦਿਨਾਂ ਦੀ ਗਰੰਟੀ ਹੋਊਗੀ।
ਹਾਂਜੀ
ਠੀਕ ਆ। ਤੇ ਸੋਨੂ ਵੀਰ ਜੀ, ਤੁਸੀਂ ਕੋਈ ਕਹਿਣਾ ਚਾਹੁੰਦੇ ਜੇ?
ਨਹੀਂ, ਬਾਕੀ ਚਲੋ ਵੀਰ ਮਾਲ ਆਵੇ ਕੋਈ ਵੀਰ ਵੇਚਣ, ਸਾਰੇ ਆਪਣਾ ਚਲੋ ਵਿਕੀ ਜਾਂਦਾ, ਮਾਲ ਦੀ ਕਿਰਪਾ ਤੁਹਾਨੂੰ ਪਤਾ ਵਾ।
ਹਾਂਜੀ, ਬਹੁਤ ਜ਼ਿਆਦਾ ਕਿਰਪਾ ਗੁਰੂ ਰਾਮਦਾਸ ਜੀ।
ਤੇ ਹਰ ਇੱਕ ਵੀਰ ਭਰਾ ਸਾਰੇ ਆਪਣੇ ਭਰਾ ਹੀ ਆ, ਅਸੀਂ ਕਿਹੜਾ ਵੈਰੀ ਨਾ ਦੁਸ਼ਮਣ ਆ, ਸਾਰੇ ਆਪਣੇ ਭਰਾ ਹੀ ਆ।
ਹਾਂ, ਤੇ ਨੀਡੇ ਵੀਰ, ਤੇ ਤੁਸੀਂ ਵੀਡੀਓ ਪਾਈ ਵੇਖਿਆ ਮਾਲਕ ਨਹੀਂ?
ਹਾਂਜੀ, ਵੇਖ ਗਿਆ।
ਲਓ ਵੀਰ ਜੀ, ਤੇ ਠੀਕ ਹੈ ਰੋਬਰਟ ਜੀ, ਬਹੁਤ
ਹਾਂਜੀ, ਠੀਕ।
ਬਾਜ਼ੀਏ ਛੱਡਦੀਆਂ ਨੇ ਫਿਰ।
ਬਹੁਤ ਧੰਨਵਾਦ ਜੀ।
ਛੱਡ ਦੋ, ਛੱਡ ਦੋ ਹੁਣੇ।